Hello guys, welcome to my new vlog. ਤਾਂ ਗਾਇਸ, ਅੱਜ ਦੇ ਵਲੌਗ 'ਚ ਆਪਾਂ ਕਰਨ ਵਾਲੇ ਆ ਪ੍ਰੈਂਕ ਬਹੁਤ ਹੀ ਗੰਦਾ ਵਾਲਾ। ਆਪਾਂ ਮਾਸਕ ਲਾ ਕੇ ਨਾ ਕੁਛ ਕੁ ਆਪਣੇ ਗਲੀ ਦੇ ਜਵਾਕ ਉਹਨਾਂ ਨੂੰ ਆਪਾਂ ਡਰਾਵਾਂਗੇ ਤੇ ਵੀਡੀਓ ਨਾਲ ਬਣੇ ਰਹੋ। ਬਾਕੀ ਆਪਣਾ ਬਾਈ ਦੱਸਦਾ।
ਚਲੋ ਆਪਾਂ ਕਰਦੇ ਹਾਂ ਸ਼ੁਰੂ ਪ੍ਰੈਂਕ। ਇਹ ਬਣੂਗਾ ਅੱਜ ਭੂਤ, ਬਣ ਕੇ ਦਿਖਾ ਦੇ ਭੂਤ।
ਭੂਤ।
ਬਸ ਓਕੇ ਆ, ਠੀਕ ਆ। ਚਲੋ ਆਪਾਂ ਚੱਲਦੇ ਆਂ ਫਿਰ ਬੱਚਿਆਂ ਨੂੰ ਡਰਾਉਣ ਗਲੀ ਦੇ ਵਿੱਚ ਚੱਲਦੇ ਆਂਗੇ।
ਮੈਂ ਦੰਦਲ ਵਾਲਾ ਭੂਤ। ਚਲੋ ਚਲੋ, ਗਲੀ ਤੇ ਜਾ ਕੇ ਮਿਲਦੇ।
ਚਲੋ ਆਜੋ ਫਿਰ ਤੁਹਾਨੂੰ ਗਲੀ 'ਚ ਲੈ ਚੱਲਦੇ ਆਂ।
ਦੀਦੀ, ਮੈਨੂੰ ਇਕੱਲੀ ਜਾਣ 'ਚ ਡਰ ਲੱਗਦਾ, ਉੱਥੇ ਕੁੱਤੇ ਬਹੁਤ ਆ ਤੇ ਸੁਨਸਾਨ ਜਿਹੀ ਆ, ਤੂੰ ਮੇਰੇ ਨਾਲ ਚੱਲ।
ਓਹੋ, ਡਰਦੀ ਕਾਹਤੋਂ? ਮੈਂ ਹੈਗੀ ਆ ਪੂਰੀ ਦਲੇਰ। ਚੱਲ ਮੈਂ ਤੈਨੂੰ ਛੱਡ ਕੇ ਆਊ। ਆਹ ਟੀ-ਸ਼ਰਟ ਰਹਿ ਗਈ, ਇਹ ਮੈਂ ਰੱਖਦਾ। ਚੱਲ ਚੱਲਦੇ ਆ।
ਚਲ ਆ। ਅੱਛਾ।
ਹਾਂ, ਤੂੰ ਸਾਇੰਸ ਦਾ ਕੰਮ ਕਰ ਲਿਆ ਸੀਗਾ? ਟੈਸਟ ਆ ਯਾਰ ਪਰਸੋਂ।
ਚਲ ਕੋਈ ਨਹੀਂ ਯਾਰ।
ਚੱਲ ਕੋਈ ਨਾ। ਹਾਂ ਫਿਰ ਚੱਲ ਆ, ਤੈਨੂੰ ਘਰੇ ਛੱਡ ਕੇ ਆਵਾਂ।
ਚੱਲ।
ਚੱਲ।
ਸਾਹਮਣੇ ਦੋ ਕੁੜੀਆਂ ਆ ਰਹੀਆਂ ਨੇ ਤੇ ਅੱਜ ਆਪਾਂ ਉਹਨਾਂ ਨੂੰ ਮਾਰ ਦੇਣਾ। ਚਲੋ, ਹੋ ਰਹੀਆਂ ਸਾਹਮਣੇ ਦੇਖੋ, ਸਾਹਮਣੇ ਕੁੜੀਆਂ ਆ ਰਹੀਆਂ ਨੇ, ਸਾਹਮਣੇ ਕੁੜੀਆਂ ਆ ਰਹੀਆਂ। ਗਾਇਸ, ਅੱਜ ਇਹਨਾਂ ਨੂੰ ਮਾਰ ਦੇਣਾ ਮੈਂ।
ਮੈਂ ਤੈਨੂੰ ਕੀ ਦੱਸਾਂ।
ਹਾਂ, ਉੱਥੇ ਨਾ ਵੱਡੀ ਮੈਨੂੰ ਪਤਾ।
ਕਿਹਨੇ ਫੜ ਲਿਆ?
ਦੰਦਲ ਪੈ ਗਈ, ਭੂਤ ਨੇ ਫੜ ਲਿਆ। ਆ ਜਾ, ਚੱਲ ਤੂੰ।
ਚਲੋ ਚੱਲੀਏ। ਭੂਤ ਕਿੱਥੇ ਆ? ਕਿੱਥੇ ਆ ਭੂਤ?
ਮਿੱਤਰਾਂ ਨੇ ਆਣੀ ਅੱਜ ਮੁਹੱਲੇ ਦੀ ਲੜਾਈ, ਕੋਈ ਆਣਗੇ ਬਾਈ ਦਾ ਲੜ ਟੱਕਰ ਬੁਆ।
ਹੁਣ ਤੇਰੀ ਕਿਹੜੇ ਮੇਰੇ ਪਾਉਂਦੇ।
ਦੇਖੀ ਜਾਈ ਸਾਡੇ ਦੋਨੇ ਭਰਾ ਆਉਂਦੇ। ਤੇਰੀ ਫਾਈਟ ਕਰਦੇ।
ਮਰਜੀ ਡਰਦਾ ਨਾ ਕਰ ਤੇਰੇ ਨਾਲ।
ਅਸੀਂ ਵੀ ਕਿੱਧਰ ਡਰਦੇ ਨਹੀਂਗੇ ਨਾਲ।
ਵਾਹ,
ਤੈਨੂੰ ਖੁੰਝੇ ਲਾ ਦੇਣਗੇ ਉਹ ਜੇ ਆ ਗਏ।
ਡਰ ਜਾਣਾ ਨਾ।
ਅੱਜ ਤੇਰੇ ਮੁੰਡੇ ਅੱਜ ਵੇਖਦੇ ਆ ਕਿ ਕਿਹੜਾ ਹੁੰਦਾ ਭੂਤ।
ਉਹ ਬੈਠਾ ਫੜੋ ਉਹਨੂੰ।
ਉਹ ਬੈਠਾ, ਫੜੋ ਇਹਨੂੰ, ਫੜੋ।
ਚੱਲ ਆਓ ਦੇਖਦੇ ਆਂ ਕਿਹੜਾ ਭੂਤ ਆ। ਆਹ ਫੜ ਲਿਆ ਭੂਤ, ਆਹ ਸੀ ਭੂਤ। ਕੌਣ ਆ ਓਏ ਤੂੰ? ਆਪਣਾ ਮੂੰਹ ਦਿਖਾ, ਨੰਗਾ ਕਰੇ ਦਾ ਮੂੰਹ।
ਭਾਈ ਮਾਫ ਕਰ ਦੋ, ਭਾਈ ਮਾਫ ਕਰ।
ਕੌਣ ਆ ਓਏ? ਇਹ ਤਾਂ ਰਾਮ ਆ ਮੇਜਰ ਕਾ। ਫੜੋ ਇਹਨੂੰ, ਫੜ ਲੋ, ਖੋਲੋ ਇਹਨਾਂ ਦੇ ਹੱਥ, ਖੋਲੋ ਹੱਥ ਖੋਲੋ, ਆਇਓ, ਫੜੋ ਇਹਨੂੰ, ਫੜੋ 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 ਇਹਨੂੰ, ਕੁੱਟਾ ਨੂੰ ਫੜ ਫੜ ਲੋ, ਟਾਲੋ ਇਹਨੂੰ।
ਓਏ ਜਵਾਕੜੀਆਂ ਖੋਲੋ ਜਾਂ ਜਵਾਕੜੀਆਂ ਬੰਨੀਆਂ ਵੀਆਂ।
ਸੋ ਹੈਲੋ ਗਾਇਸ, ਤੁਹਾਨੂੰ ਅੱਜ ਦਾ ਵਲੌਗ ਕਿੱਦਾਂ ਲੱਗਿਆ, ਕਮੈਂਟਾਂ ਦੇ ਵਿੱਚ ਜਰੂਰ ਦੱਸਿਓ। ਲਾਈਕ, ਸ਼ੇਅਰ, ਸਬਸਕ੍ਰਾਈਬ ਜਰੂਰ ਕਰੋ ਸਾਡੇ ਵਲੌਗ ਨੂੰ।
ਜੇ ਹੁਣ ਤੁਸੀਂ ਇੱਥੇ ਤੱਕ ਜੁੜੇ ਹੋ ਤਾਂ ਜਰੂਰ ਕਰਕੇ ਜਾਓ, ਕਮੈਂਟ ਵੀ ਜਰੂਰ ਕਰਕੇ ਜਾਓ ਤੁਹਾਨੂੰ ਜੇ ਸਾਡੀ ਐਕਟਿੰਗ ਵਧੀਆ ਲੱਗੀ। ਤਾਂ ਹੁਣ ਇਹੋ ਜਿਹੇ ਬਲੌਗ ਦੇਖਣ ਲਈ ਸਾਡੇ ਅੱਠੇ ਬਲੌਗ ਆਉਂਦੇ ਨੇ, ਇਹੋ ਜਿਹੇ ਬਲੌਗ ਦੇਖਣ ਲਈ ਸਾਨੂੰ ਚੰਗੇ
ਤਾਂ ਇਸੇ ਵਲੌਗ ਨੂੰ ਮੈਂ ਕਰਦਾ ਸੀ
ਅੱਗੇ ਤੋਂ ਅਸੀਂ ਅੱਗੇ ਤੋਂ ਹੋਰ ਮਿਹਨਤ ਕਰਾਂਗੇ। ਆਈ ਜ਼ਰੂਰ ਦੱਸਿਓ। Bye bye.